ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? I hope ਸਾਰੇ ਜਣੇ ਠੀਕ ਹੀ ਹੋਣਗੇ। ਲੋ ਵੀ ਅੱਜ ਚੱਲੇ ਆਪਾਂ hospital ਤੇ ਚੱਲੇ ਆਪਾਂ ਕਿਹੜੇ hospital treatment ਕਰਾਉਣਾ ਉਹ ਤੁਹਾਨੂੰ ਆਪਾਂ ਦੱਸਦੇ ਹਾਂ। ਸੋ ਅੱਜ ਆਪਾਂ ਚੱਲੇ ਹਾਂ hospital ਤੇ ਜੋ ਵੀ ਆਪਣੀਆਂ ਪ੍ਰੋਪਰ ਸਮਾਨ ਆ ਸਾਰਾ, ਜੋ ਵੀ ਕਾਗਜ਼ ਪੱਤਰ ਹੁੰਦੇ ਆ ਸਾਰੇ ਚੱਕ ਲਏ ਆਪਾਂ ਤੇ ਦੇਖਦੇ ਆ ਡਾਕਟਰ ਕੀ ਆਖਦੇ ਆ। ਸੋ ਆਪਾਂ ਚੈੱਕਅਪ ਕਰਾਉਣਾ ਆ ਅੱਜ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਆ 10 ਦਿਨ ਰਹਿੰਦੇ ਕਿ 15 ਦਿਨ ਰਹਿੰਦੇ ਆ ਹਨਾ। ਤੇ ਸੋ ਬਾਬਾ ਜੀ ਮਿਹਰ ਕਰੇ, ਸਾਰੇ ਜਣੇ ਅਰਦਾਸ ਕਰਿਓ ਵੀ ਸਾਰਾ ਕੁਝ ਸਹੀ ਸਲਾਮਤ ਹੋ ਜਾਵੇ, ਕੋਈ ਪ੍ਰੋਬਲਮ ਨਾ ਆਵੇ, ਬਸ ਜੋ ਹੈਗਾ ਵਧੀਆ ਹੋ ਜਾਵੇ, ਪ੍ਰੋਬਲਮ ਨਾ ਕਿਸੇ ਕਿਸੇ ਤਰ੍ਹਾਂ ਦੀ ਵੀ ਆਵੇ। ਖੜੇ ਲੀਡ ਹੈਗੀ ਮੇਰੇ ਤੋਂ ਸ਼ਾਇਦ। ਤੇ ਬਣੇ ਰਹੋ ਬਲੌਗ ਦੇ ਨਾਲ, ਚੱਲਦੇ ਆ। ਚਲੋ ਚੱਲੀਏ ਫੇ, ਚਲੋ ਇਹ ਫਿਰ ਚਲੋ ਵੀ ਚੱਲੇ ਆਪਾਂ hospital. ਤੇ ਮਨਵੀਰ ਉੱਠ, ਉਹ ਯਾਰ ਆਕਰ ਚੱਕਣ ਦਿਆ।
ਚਲੋ ਨੰਨੂ। ਮੰਨੂ।
ਮੈਂ ਦੱਸਾਂ ਤੈਨੂੰ ਚੱਕਦਾ ਪਿਆ ਉਹਨੂੰ, ਤੇਜ਼ ਤੇਜ਼ ਬਹੁਤ ਆ ਤੂੰ, ਉਹਨੂੰ ਚੱਕਦਾ ਪਿਆ ਆ।
ਚੱਲ ਜੀ।
ਚਲਿਏ ਆ ਖਾਲੀ ਪਲਾਟ ਨਾਲ।
ਮੰਮੀ ਨੂੰ ਚਾਬੀ ਕਿਹਦੀ ਆ? ਚਲੋ।
ਮੰਮੀ ਜਿੰਦਾ ਲਾਉਂਦੇ ਆ। ਚਲੀਏ ਫੇਰ, ਚਲੀਏ।
ਚਲੋ।
ਉੱਪਰੋਂ ਵੀ ਲਾ ਲਓ। ਚਲੋ ਵੀ, ਚਲੋ ਵੀ, ਬੈਠੋ ਗੱਡੀ 'ਚ।
ਲਿਆ ਲਿਆ ਚਾਬੀ ਫੜਾ।
ਚੱਲ ਚੱਲ ਪੁੱਤ, ਚਲੋ ਤੁਸੀਂ ਆਹੋ, ਚਲੋ ਜਾਓ ਫੇਰ।
ਆ ਜਾ, ਇੱਧਰ ਆ। ਆ ਜਾ।
ਚੱਲ
ਉਹ ਕਹਿੰਦਾ ਮੈਂ ਨਹੀਂ ਜਾਣਾ।
ਪੁੱਤ, ਚੱਲ, ਮੇਰਾ ਪੁੱਤ ਨਹੀਂ, ਚੱਲ ਚੱਲ ਬਹਿ ਵਿੱਚ।
ਮੈਂ ਨਹੀਂ ਜਾਣਾ।
ਇਹ ਬੜਾ ਉਹ ਕਰਦਾ ਆ ਨੌਟੰਕੀਆਂ ਜੀਆਂ।
ਚਾਬੀ ਫੜ ਲਈ।
ਆਹੋ ਆਹੋ, ਚਲੋ। ਭਰਾਵਾ ਇਹ ਬਹੁਤ ਨੌਟੰਕੀਆਂ ਕਰਦਾ ਆ, ਕਹਿੰਦਾ ਮੈਂ ਨਹੀਂ ਜਾਊਂ, ਮੈਂ ਨਹੀਂ ਜਾਊਂ, ਆ ਜਾਣ ਕੇ ਡਰਾਮੇ ਕਰਦਾ ਇਹ,
ਮੈਂ
ਕਹਿੰਦਾ ਮੈਂ ਨਹੀਂ ਜਾਣਾ।
ਮੈਂ ਨਹੀਂ ਜਾਊਂ ਦਾ ਲੱਗਾ।
ਇਹਨੇ ਨਹੀਂ ਜਾਣਾ ਕਿਤੇ। ਆ ਦੇ ਤੁਹਾਡਾ ਆਧਾਰ ਕਾਰਡ।
ਆਹ ਤੇ ਮੇਰਾ ਆਧਾਰ ਕਾਰਡ ਪਿਆ, ਸਾਰਾ ਕੁਝ ਪਿਆ।
ਸੈਂਡਲ ਗੱਡੀ 'ਚ
ਚਲੀਏ ਫੇ।
ਬਸ ਸਹੀ ਹੈ।
ਕੀਤੀ।
ਮੈਨੂੰ ਟੈਨਸ਼ਨ ਪੈ ਗਈ ਸੀ, ਮੈਨੂੰ ਲੱਗਾ ਸੀਗਾ ਕਿਤੇ ਉਦੋਂ ਜਿੱਦਣ ਆਪਾਂ ਮੈਡਮ ਕੋਲ ਨਹੀਂ ਸੀਗੇ, ਮੈਨੂੰ ਲੱਗਦਾ ਉੱਥੇ ਰਹਿ ਗਿਆ ਸੀ।
ਉੱਥੇ ਰਹਿ ਗਿਆ।
ਮੈਂ ਆਹ ਵੀ ਸੈਂਡਲ ਸੁੱਟ
ਚਲੋ
ਹਾਂਜੀ ਅੰਮਾ।
ਦਿੱਤੀ ਇਹਦੇ।
ਚਲੋ ਚਲੀਏ ਵੇ।
ਮੰਮਾ ਇੱਕ ਹੀ ਆ।
ਫੜ ਕੇ ਬਹਿ ਜਾਓ, ਆਪਣੀ ਆਪਣੀ ਸੀਟਾਂ ਬੈਲਟਾਂ ਲਾ ਲਓ।
ਹਾਂਜੀ।
ਉਸ ਦਿਨ ਵਾਂਗੂ ਚਲਾਨ ਨਾ ਹੋ ਜਾਏ 1000 ਰੁਪਏ ਦਾ।
ਨਹੀਂ ਨਹੀਂ, ਅਸੀਂ ਨਹੀਂ ਹੋਣ ਦਿੰਦੇ।
ਚਲੋ।
ਸਾਡਾ ਚਲਾਨ ਹੋ ਗਿਆ। ਹਾਂ।
ਉਹਨੂੰ ਬਹਿ ਜਾ।
ਗੱਡੀ ਬੈਕ ਹੁੰਦੀ ਪਈ ਹੈ ਦੋਸਤੋ, ਗੱਡੀ ਬੈਕ।
ਬਹੁਤ ਗਰਮੀ ਆ ਨਾ ਵਿਕਰਮ, ਕਿੱਦਾਂ ਬਾਹਰ ਆਣ ਕੇ ਪਤਾ ਲੱਗਦਾ।
ਬਾਹਰ ਮੈਂ ਅਜੇ ਤੂੰ ਗੱਡੀ 'ਚ ਸੇਕ ਕਿੰਨਾ ਸੀ, ਤੁਸੀਂ ਬਹਿਣਾ ਨਹੀਂ ਸੀਗਾ।
ਹਾਂ।
ਅੰਨਾ ਸ਼ੁਕਰ ਕਰ ਵੀ ਉਹਨੇ ਠੰਡੀ ਕਰਤੀ ਮਿੰਟੋ ਮਿੰਟੀ ਗੱਡੀ ਏਸੀ ਨੇ।
ਚਲਾ ਚਲਾ।
ਤੁਸੀਂ ਚਲਾਈ ਵੀ ਨਹੀਂ ਨਾ ਕੱਲ ਦੀ।
2 ਦਿਨ ਦੀ ਗੱਡੀ ਚਲਾਈ।
ਪਰਸੋਂ ਦੀ ਖੜੀ।
ਪਰਸੋਂ ਦੀ ਖੜੀ ਆ ਗੱਡੀ ਓਦਾਂ ਹੀ।
ਮੈਨੂੰ ਜਾਂਚ ਜੀ ਭੁੱਲ ਗਈ ਗੱਡੀ, ਆਪਾਂ ਜਾਣਾ ਕਿ ਉੱਧਰ ਨੂੰ ਜਾਣਾ, ਮੈਂ ਗੱਡੀ ਉੱਧਰ ਨੂੰ ਮੋੜੀ ਜਾਂਦਾ।
ਆਪਾਂ ਇੱਧਰ ਨੂੰ ਜਾਣਾ। ਆ ਚਲੋ ਵੀ ਨੰਨੂ ਸਾਡਾ ਆਹ ਦੇਖੋ ਤੇ ਮੰਮਾ ਵੀ ਖੜੇ ਹੋਏ।
ਮੰਮੀ।
ਨੰਨੂ ਆਪਣੇ ਬਾਲ ਤੇਰੇ ਕਿੱਦਾਂ ਦੇ ਹੋ ਗਏ?
ਆਈ ਮੈਂ ਲੈ
ਪਾਣੀ ਵੀ ਨਹੀਂ ਮਾਰਿਆ ਜੀ ਸ਼ੀਸ਼ੇ ਤੇ ਯਾਰ, ਸ਼ੀਸ਼ਾ ਬਹੁਤ ਗੰਦਾ।
ਤੋਤਾ ਸਿਰੇ ਦਾ।
ਮੈਨੂੰ ਬਹਿ ਜਾ।
ਤੁਹਾਡੇ ਦੋਨਾਂ ਦੇ ਵਾਲ ਸੇਮ ਹੀ ਹੋਏ ਪਏ ਆ।
ਪਾਣੀ ਮਾਰ ਦਈਏ, ਵਾਈਪਰ ਖਰਾਬ ਹੋ ਗਿਆ ਇੱਕ।
ਇੱਕ
ਅੱਧਾ ਤਾਂ ਕਰਦਾ, ਇੱਦਾਂ ਤਾਂ ਕਰਦਾ ਸ਼ੀਸ਼ੇ ਦੇ ਉੱਤੇ। ਚਲੋ ਵੀ ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੀ,
ਸੱਚੇ ਪਾਤਸ਼ਾਹ
ਤੰਦਰੁਸਤੀਆਂ ਦੇ ਦਿਓ ਬਸ।
ਕੌਣ ਇਹਨੂੰ ਕਹ ਸੱਚੇ ਪਾਤਸ਼ਾਹ।
ਰਾਜਾ ਸਾਹਿਬ ਜੀ ਮਿਹਰ ਕਰਨ ਸਭ ਤੇ। ਫੜਕ ਤਾਂ ਨਹੀਂ ਲੱਗਾ ਹੋਊਗਾ ਇੱਧਰ ਦੇਖੋ ਤਾਂ ਮਾੜਾ ਹੈ।
ਐਂ ਦੀ ਨਿਕਲ ਜਾਓ, ਇੱਧਰ ਦੀ ਵੀ ਨਿਕਲ ਸਕਦਾ। ਠੀਕ ਹੈ।
ਇੱਧਰ ਦੀ ਨਿਕਲ ਜਾਂਦਾ ਮੀਂਹ ਮੂੰਹ ਦਾ ਨਾ ਹੋਵੇ।
ਹਾਂ, ਉਹ ਪੁਲ ਹੇਠ, ਉਹ ਪੁਲ ਥੱਲੇ
ਪਾਣੀ ਤਾਂ ਖੜਾ ਹੀ ਹੋਣਾ ਥੱਲੇ
ਹਾਂ,
ਹੁੰਦਾ।
ਬਿਕਰ ਨੂੰ ਸਮਝ ਨਹੀਂ ਆਈ ਵੀ ਮੈਂ ਕਿੱਧਰ ਨੂੰ ਜਾਵਾਂ, ਕਿੱਦਾਂ ਜਾਊਂ।
ਤੂੰ ਬਹਿ ਜਾ ਅੱਗੇ।
ਸ਼ੀਸ਼ਾ ਥੱਲੇ ਹੀ ਗੱਡੀ ਦਾ ਵਾਲਾ।
ਆਹ ਵਾਲਾ
ਆਹੋ,
ਥੱਲੇ
ਮੰਮੀ ਤਾਂ ਕੰਮ ਕੁਮ ਕਰਕੇ ਸਵੇਰੇ ਨਹਾ ਨੂਹ ਕੇ ਬੈਠ ਗਏ ਸੀ।
ਆਹ ਮੋਟਰ ਚੱਲਦੀ ਆ ਜੀ। ਆ ਗਏ ਚੈੱਕਅਪ ਕਰਾਉਣ, ਚੈੱਕਅਪ।
ਚੱਲ ਚੱਲੀਏ।
ਚਲੋ ਅੰਦਰ ਬਹਿ ਜਾਓ ਕਹਿੰਦੇ। ਆਹ ਦੇ ਆਹ।
ਤਾਂ ਥੋੜੀ ਲੈਣਾ।
ਹਾਂਜੀ ਜੀ, ਆਪਾਂ ਹੁਣ ਚੱਲੇ ਆ ਜੀ ਸਕੈਨਿੰਗ ਕਰਵਾਉਣ। ਤੇ ਹੁਣ ਆਪਾਂ ਇੱਧਰ ਨੂੰ ਹੋ ਜਾਓ, ਸਕੈਨਿੰਗ ਕਰਵਾਉਣ ਜਾ ਰਹੇ ਹਾਂ। ਹਾਂਜੀ ਜੀ, ਹੁਣ ਆਪਾਂ ਚੱਲੇ ਆ ਸਕੈਨਿੰਗ ਕਰਵਾਉਣ। ਮੈਮ ਨੇ ਸਕੈਨਿੰਗ ਲਿਖ ਕੇ ਦੇ ਦਿੱਤੀ ਆ,
ਹਾਂਜੀ, ਲਾਸਟ ਸਕੈਨਿੰਗ ਆ, ਇਹ 'ਚ ਪਤਾ ਲੱਗ ਜਾਣਾ 10 ਦਿਨ ਰਹਿ ਗਏ, 5 ਦਿਨ ਰਹਿ ਗਏ, 15 ਦਿਨ ਰਹਿ ਗਏ।
ਇਹ ਲਾਸਟ ਸਕੈਨਿੰਗ ਆ। ਤੇ ਟੈਸਟ ਵਗੈਰਾ ਜੋ ਵੀ ਆ ਤੇ ਉਹ ਕੱਲ ਨੂੰ ਕਹਿੰਦੇ ਪਏ ਆ।
ਉਹ ਕੱਲ੍ਹ ਨੂੰ ਹੋਣੇ ਆ।
ਤੇ ਬਾਕੀ ਅੱਜ ਸਕੈਨਿੰਗ ਫਿਲਹਾਲ ਕਹਿੰਦੇ ਪਏ ਆ। ਸਕੈਨਿੰਗ ਕਰਵਾ ਕੇ ਕਹਿੰਦੇ ਕਿ ਫੇਰ ਆ ਜਾਓ ਦੁਬਾਰਾ, ਤੇ ਜੋ ਵੀ ਆ ਸਾਰਾ ਕੁਝ, ਹਾਂ ਫਿਰ ਮੈਮ ਸਾਰਾ ਕੁਝ ਦੱਸਣਗੇ।
ਫੇਰ ਮੈਡਮ ਨੇ ਚੈੱਕ ਕਰਨਾ ਨਾ,
ਮਨਵੀਰ ਸਾਡੇ ਨੇ ਉੱਥੇ ਬਹੁਤ ਜ਼ਿਆਦਾ ਕੀਤੀ। ਇਹ ਨਹੀਂ ਟਿਕਦਾ ਅੰਦਰ ਵੀ ਕੋਈ ਇਹਦਾ
ਬਹੁਤ ਦਿੱਕਤ ਕਰਦਾ ਹੈ
ਕਹਿੰਦਾ ਮੈਂ ਉਹਨਾਂ ਦੇ ਕੋਲ ਹੀ ਜਾਣਾ, ਦੱਸ
ਇਹਨਾਂ ਦੇ।
ਆਪਣੇ ਕੋਲ।
ਤੁਹਾਡੇ ਕੋਲ ਜਾਣਾ।
ਇੱਧਰ ਨੂੰ ਹੀ ਆ ਨਾ hospital?
ਹਾਂਜੀ ਹਾਂਜੀ,
ਨਹੀਂ, ਆਪਾਂ ਖੱਬੀ ਮੁੜਨਾ ਸੀ। ਆਹੋ ਆਹੋ, ਅੱਗੇ ਅੱਗੇ ਹੀ ਆ ਨਾ।
ਖੱਬੇ ਹੀ ਆ ਇਹ, ਆਹ ਹਾਂਜੀ ਅੱਗੇ ਹੀ ਆ
ਨਹੀਂ ਪ੍ਰੀਤੀ, ਇੱਦਾਂ ਹੀ ਆ।
ਸਾਨੂੰ। ਹਾਂਜੀ, ਇੱਧਰ ਨੂੰ ਮੁੜ।
ਆਹੋ ਆਹੋ, ਅੱਗੇ ਹੀ ਆ।
ਇੱਥੋਂ ਫੇਰ ਮੁੜਨਾ ਖੱਬੀ। ਹਾਂਜੀ।
ਹਾਂਜੀ,
ਹੈਂ, ਕਿਹੜੇ ਬਾਬੇ ਦੇ ਜਾਣਾ?
ਬਾਬੇ ਦੇ ਜਾਣਾ।
ਦੂਜੇ ਬਾਬੇ
ਕਿਹੜੇ ਦੂਜੇ ਬਾਬੇ ਦੇ?
ਆਈਸਕ੍ਰੀਮ ਖਾਣੀ
ਆਈਸਕ੍ਰੀਮ ਆਈਸਕ੍ਰੀਮ
ਤੈਨੂੰ ਕਦੀ ਬਾਬੇ ਦੇ ਜਾਂਦੇ, ਕਿ ਤੈਨੂੰ ਆਈਸਕ੍ਰੀਮ ਦੇ ਕੇ ਜਾਂਦੀ ਆ ਪੁੱਤ।
ਕਹਿੰਦੇ। ਬਸ ਹੁਣ ਸਕੈਨਿੰਗ ਸਹੀ ਸਹੀ ਆ ਜਾਵੇ ਨਾ।
ਨੰਨੂ ਸਾਡਾ ਨੀ ਕੁਛ।
ਚਲੋ ਜੀ। ਹਾਂਜੀ ਜੀ, ਅਸੀਂ ਹੋ ਚੁੱਕੇ ਹਾਂ hospital ਤੋਂ ਫ੍ਰੀ।
ਹਾਂਜੀ, ਅਸੀਂ hospital ਤੋਂ ਹੋ ਗਏ ਆ ਜੀ ਫ੍ਰੀ, ਤੇ ਸਾਨੂੰ ਫੇਰ ਬੁਲਾਇਆ ਉਹਨਾਂ ਨੇ।
ਭੁੱਖ ਭੱਖ
ਬਾਕੀ ਰਿਪੋਰਟਾਂ ਸਾਰੀਆਂ ਠੀਕ ਆ, ਸਾਰਾ ਕੁਝ ਵਧੀਆ ਆ, ਤੰਦਰੁਸਤ ਆ।
ਸਭ ਕੁਝ ਠੀਕ ਆ। ਮੰਮੀ ਨੂੰ ਬਸ ਬਾਹਰ ਬੈਠੇ ਨੇ ਇਹੀ ਸੀਗਾ ਸਭ ਕੁਝ ਠੀਕ ਹੋ ਜਾਵੇ ਸਭ।
ਨਹੀਂ, ਮੈਂ ਕਿਹਾ ਬਾਬਾ ਜੀ ਸਹੀ ਹੋਵੇ ਸਭ।
ਮੰਮੀ ਮੈਨੂੰ ਬਾਰ-ਬਾਰ ਇਹੀ ਗੱਲ ਪੁੱਛਦੇ, ਕਹਿੰਦੇ ਠੀਕ ਰਵੇ, ਠੀਕ ਰਵੇ, ਠੀਕ ਰਵੇ। ਮੈਂ ਕਿਹਾ ਸਭ ਕੁਝ ਠੀਕ ਹੈ ਮੰਮੀ।
ਸਭ ਕੁਝ ਸਹੀ ਸੀਗਾ ਅੰਦਰ ਵੀ, ਮੈਡਮਾਂ ਵੀ।
ਟੈਨਸ਼ਨ ਜਿਹੀ ਪੈ ਜਾਂਦੀ ਹੈ।
ਹੋਰ।
ਹੁਣ ਇੰਨਾ ਵੀ ਚੱਲ ਕੋਈ ਰੁਕਾਵਟ ਨਹੀਂ ਹੈਗੀ।
ਸਹੀ ਗੱਲ ਆ।
ਹਾਂ, ਕੋਈ ਕੁਝ ਵੀ ਨਹੀਂ ਇਦਾਂ ਦਾ ਚੱਕਰ।
ਹਾਂ, ਚਲੋ ਵਧੀਆ ਹੈ ਸਭ ਕੁਛ।
ਚਲੋ।
ਬਾਕੀ ਤੇਰੀ ਦਵਾਈ ਦੇਤੀ ਹੁਣ ਦੇ ਦੇਣੀ।
ਹਾਂ, ਉਹਨਾਂ ਨੇ ਮੈਡੀਸਨ ਵਗੈਰਾ ਦੇ
ਉਹ ਆਪਣੀ ਸ਼ੁਰੂ ਕਰ ਦੇ।
ਠੀਕ ਆ।
ਆਹੋ, ਮੈਡੀਸਨ ਕੈਲਸ਼ੀਅਮ ਦੀ ਦੁਬਾਰਾ ਖਾ।
ਜਿੱਦਾਂ ਜਿੱਦਾਂ ਤੈਨੂੰ ਦੱਸੀ, ਉਦਾਂ ਉਦਾਂ ਖਾਈ।
ਠੀਕ ਆ। ਉਹ ਤਾਂ ਨਹੀਂ ਨਾ ਕੋਈ ਲੋੜ ਹੈਗੀ ਜਿਹੜੇ ਪਿਛਲੇ ਸੀਗੀ?
ਹੈਂ?
ਉਹਦੀ ਤਾਂ ਨਹੀਂ ਕੋਈ ਲੋੜ ਹੈਗੀ ਜਿਹੜੀ ਪਿਛਲੀ ਕਹੀ ਸੀਗੀ ਦਵਾਈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਰਾਤ ਦਾ ਬਹੁਤ ਪਰੇਸ਼ਾਨ ਹੋਏ ਆ ਯਾਰ, ਖੜੇ ਟਾਈਮ ਸਾਨੂੰ ਨਿਕਲਣਾ ਪਿਆ ਘਰੋਂ ਤੇ hospital ਗਏ ਰਾਤੀ ਆਪਾਂ, ਸਾਨੂੰ 3 ਵਜੇ ਘਰੋਂ ਜਾਣਾ ਪਿਆ। ਰਾਤ ਪ੍ਰੀਤ ਠੀਕ ਨਹੀਂ ਸੀ, ਤਬੀਅਤ ਥੋੜ੍ਹੀ ਖਰਾਬ ਹੋ ਗਈ ਸੀਗੀ ਤੇ ਆਪਾਂ ਰਾਤ ਗੱਡੀ ਚੱਕੀ, ਆਪਾਂ ਨਿਕਲ ਗਏ। ਤੇ ਹੁਣ ਫਿਰ ਆਪਾਂ ਘਰੇ ਬੜੇ ਲੇਟ ਆਏ ਆ। ਸਵੇਰੇ ਤੁਹਾਨੂੰ ਵੱਜ ਗਏ 10 11 ਤੇ 12 1 2 ਵਜੇ ਉੱਠ ਕੇ ਨਾਲ ਗੱਲ ਸ਼ੇਅਰ ਕਰੀਏ ਸਾਰਿਆਂ ਨਾਲ। ਸੋ ਤੇ ਫਿਰ ਆਪਾਂ ਗਏ ਅੱਜ hospital, hospital ਤੋਂ ਆ ਗਏ, ਰਾਤ ਅਸੀਂ ਘਰੇ ਆ ਗਏ ਤੇ ਬਾਅਦ ਦੁਬਾਰਾ ਫਿਰ hospital ਗਏ ਆ ਤੇ hospital ਤੋਂ ਆ ਹੋ ਗਏ ਘਰੇ ਬੈਠੇ ਆ। ਤੇ ਮੈਡਮ ਨੇ ਸਕੈਨਿੰਗ ਸਕੂਨਿੰਗ ਕਰਾਉਣ ਨੂੰ ਕਿਹਾ ਸੀ, ਆਪਾਂ ਸਕੈਨਿੰਗਾਂ ਸਕੂਨਿੰਗਾਂ ਕਰਵਾ ਲਈਆਂ ਸਾਰੀਆਂ। ਤੇ ਉਹਦੇ ਵਿੱਚ ਬੇਬੀ ਦਾ weight ਜਿਹੜਾ ਘੱਟ ਆ, ਸੋ ਚਲੋ ਹੁਣ ਹੌਲੀ ਹੌਲੀ ਉਹ ਵੀ ਵੱਧ ਜੂਗਾ। ਤੇ ਇੱਧਰ ਮੰਮੀ, ਉਹ ਜਲੰਧਰ ਅੱਜ ਇੰਨਾ ਜ਼ਿਆਦਾ ਰਸ਼ ਸੀ ਨਾ, ਓਏ ਹੋਏ ਹੋਏ ਹੋਏ, ਰੱਬ ਦਾ ਨਾਂ ਤੋਬਾ ਹੀ ਤੋਬਾ। ਆਏ ਰੱਬਾ ਮੇਰਾ, ਮੇਰਾ ਤਾਂ ਬੁਰਾ ਹਾਲ ਹੋਇਆ ਪਿਆ ਆ। ਮੰਮੀ, ਇਹਨੂੰ ਕਹ ਡਾਈਟ ਡੂਈਟ ਖਾਇਆ ਕਰ ਆਪਣੀ। ਮੈਡਮ ਨੇ ਇਹਨੂੰ ਸਾਫ਼ ਕਿਹਾ ਆ, weight ਘੱਟ ਆ ਬੱਚੇ ਦਾ, ਬੇਬੀ ਦਾ weight ਬਹੁਤ ਘੱਟ ਆ। ਸਾਰਿਆਂ ਨੂੰ ਦੱਸਾਂ ਤਾਂ ਕਹਿਣਾ ਵੀ ਇਹ ਡਾਈਟ ਨਹੀਂ ਖਾਂਦੀ ਹੈਗੀ।
ਹੁਣ ਮੈਡੀਸਨ ਖਾਂਦੀ ਤਾਂ ਹੈ।
ਨਹੀਂ ਯਾਰ, ਆਪਣੀ ਡਾਈਟ ਖਾਵੇ, ਜਿਹੜਾ ਹਨੇਰੇ ਸਨੇਰੇ ਭੱਜਣਾ ਪੈਂਦਾ ਮੈਨੂੰ ਮੰਮੀ ਯਾਰ, ਹੁਣ ਟਾਈਮ ਲੱਗ ਗਿਆ।
ਹੋਰ ਕੀ ਹੈ।
ਕਿੰਨਾ ਰਾਤੀ ਔਖਾ ਹੋਇਆ ਮੈਂ, ਮੈਨੂੰ ਪਤਾ।
ਹਰ ਘੜੀ ਹਨੇਰੇ ਰਾਤ।
ਆਹੋ।
ਚੱਲ ਉਦੋਂ ਤਾਂ ਜਾਣਾ ਹੀ ਜਾਣਾ ਜਦੋਂ ਟਾਈਮ ਆਉਣਾ।
ਉਹ ਜਦੋਂ ਟਾਈਮ ਉਦੋਂ ਤਾਂ ਜਾਣਾ ਹੀ ਆ, ਹੁਣ ਆ ਜਿਹੜਾ ਪਹਿਲਾਂ ਮੈਨੂੰ ਭੱਜਣਾ ਪਿਆ।
ਉਦਾਂ ਹੀ ਜਾਣਾ ਪੈਂਦਾ ਉਦੋਂ।
ਉਹੀ ਤਾਂ ਗੱਲ ਆ, ਮੈਂ ਰਾਤੀ ਡਰ ਗਿਆ ਸੀ, ਮੈਂ ਕਿਹਾ ਲੈ ਬਈ ਪਤਾ ਨਹੀਂ ਕੀ ਹੋ ਗਿਆ।
ਉਹ ਲਿਆਉਣੇ ਆਪਾਂ।
ਹੈਂ?
ਪਾਊਡਰ ਲਿਆਉਣਾ ਹੈ।
ਪਾਊਡਰ ਨਾ ਖਾਈ ਚੱਲ, ਰਹਿਣ ਦੇ ਹੁਣ। ਬਿਨਾਂ ਡਾਕਟਰ ਦੀ ਰਿਕਮੈਂਡ ਨਹੀਂ ਕੀਤਾ ਉਹਨਾਂ ਨੇ। ਹੁਣ ਆਪਣੇ ਕੈਲਸ਼ੀਅਮ ਦੇ ਪੱਤੇ ਤੈਨੂੰ ਮਿਲ ਗਏ, ਉਹ ਦੇ ਲਾ, ਉਹ ਖਾ ਡੇਲੀ, ਠੀਕ ਆ। ਤੇ ਆਪਦੀ ਸਕੈਨਿੰਗ ਵੀ ਤੇਰੀ ਸਾਰੀ ਹੋ ਗਈ ਆ, ਬਸ weight ਥੋੜਾ ਬੇਬੀ ਦਾ ਘੱਟ ਆ, ਉਹ ਤੇ ਗੌਰ ਕਰੋ। ਨਿਆਣਾ ਕਮਜ਼ੋਰ ਆ, ਉੱਤੇ ਗੌਰ ਗੂਰ ਕਰ, ਬਸ ਠੀਕ ਆ ਹਨਾ, ਹੋ ਜਾਣਾ ਸੈੱਟ ਸਾਰਾ ਕੁਝ। ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਉਹ ਕਹਿੰਦੇ ਕੋਈ ਨਾ, ਹੋ ਜਾਣਾ ਸਾਰਾ ਕੁਝ ਠੀਕ। ਆਪਣਾ ਖਾਓ ਪੀਓ ਟਾਈਮ ਨਾਲ ਬਸ, ਆਪਣੀ ਡਾਈਟ ਦਿਨ ਦੀ, ਆਪਦੀ ਡਾਈਟ ਟਾਈਮ ਤੇ ਟਾਈਮ ਤੇ ਟਾਈਮ ਖਾਓ, ਠੀਕ ਹੈ ਨਾ। ਆਪਣੇ ਫਰੂਟ ਫਰਾਟ ਲੈ ਕੇ ਦੇਈਦੇ ਆ, ਖਾ ਟਾਈਮ ਨਾਲ। ਮੈਡਮ ਨੂੰ ਤੂੰ ਪੁੱਛੇ ਇਹਨੂੰ ਮੰਮੀ, ਮੈਡਮ ਅੱਜ ਮੈਡਮ ਇਹਨੂੰ ਕਹਿੰਦੇ ਵੀ ਆਪਣੀ ਡਾਈਟ, ਆਪਣੇ ਆਹ ਆਹ ਚੀਜ਼ਾਂ ਦਾ, ਇਹ ਮੂਹਰੇ ਕਵੇ ਮੈਂ ਤਾਂ ਕੋਈ ਖਾਧਾ ਹੀ ਨਹੀਂ ਜੀ, ਮੈਂ ਤਾਂ ਆਹ ਦਵਾਈ ਨਹੀਂ ਖਾਧੀ। ਕੈਲਸ਼ੀਅਮ ਦੀ ਦਵਾਈਆਂ ਇਹਨੂੰ 3 ਮਹੀਨੇ ਮੰਮੀ ਦਿੱਤੀਆਂ ਲਿਆ ਕੇ ਪਹਿਲਾਂ 3 ਮਹੀਨੇ ਦੀਆਂ। ਮੈਡਮ ਇਹਨੂੰ ਕਹਿੰਦੇ ਵੀ ਕਿਹੜੀਆਂ ਕਿਹੜੀਆਂ ਦਵਾਈਆਂ ਖਾਧੀਆਂ, ਆਖੇ ਕਹਿੰਦੀ ਮੈਂ ਤਾਂ ਕੋਈ ਵੀ ਨਹੀਂ ਦਵਾਈ ਖਾਧੀ।
ਓਕੇ, ਮੇਰੀ ਬੇਇੱਜ਼ਤੀ ਕਰਾਉਂਦੇ ਫਿਰਦੇ ਆ।
ਜਿਹੜੀ ਸਟਾਰਟਿੰਗ ਚ ਖਾਧੀ ਸੀ ਉਹ ਖਾਈ ਦੀ ਸੀ, ਟੈਸਟ ਨਹੀਂ ਕਰਵਾ ਹੋਏ।
ਚੱਲ ਮੇਰੇ ਤੋਂ ਟੈਸਟ ਨਹੀਂ ਕਰਾ ਹੋਏ ਹਨਾ, ਉਹ ਚੱਲ ਮੈਂ ਮੰਨਦਾ ਵੀ ਮੇਰੇ ਕੋਲ ਟੈਸਟ ਨਹੀਂ ਕਰਾ ਹੋਏ, ਸਕੈਨਿੰਗਾਂ ਤਾਂ ਮੈਂ ਕਰਵਾਈਆਂ ਨਾ ਪ੍ਰੋਪਰ।
ਆਪਾਂ ਸਟਾਰਟਿੰਗ ਚ ਮੈਂ ਤੁਹਾਨੂੰ ਪਹਿਲਾਂ
ਜਿਹੜੀ ਹੁਣ ਆਹ ਸਕੈਨਿੰਗ ਕਰਾਉਣ ਨੂੰ ਮੈਂ ਕਰਵਾ ਸਕਦਾ ਸੀ ਲਾਸਟ ਵਾਲੀ ਜਿਹੜੀ ਆ ਹਨਾ, ਇਹ ਲੇਟ ਤਾਂ ਹੋ ਗਈ ਆ ਵੀ ਉਹ ਮੈਂ ਕਿਹਾ ਵੀ ਸਕੈਨਿੰਗ ਵਾਲੇ ਮੈਡਮਾਂ ਨੇ ਕਰਾਉਣੀ
ਲੇਟ ਨਹੀਂ ਹੋਈ, ਸਹੀ ਹੋਈ ਆ।
ਇਹ ਲੇਟ ਥੋੜੀ ਆ,
ਹੈ।
ਲੇਟ ਥੋੜਾ ਸਮਾਂ ਪਹਿਲਾਂ ਹੋ ਗਈ ਆ।
ਇਹ ਪੂਰੇ ਟਾਈਮ ਤੇ ਹੁਣੇ ਹੋਣੀ ਸੀਗੀ।
ਚੱਲ ਇਹ ਵੀ ਹੋ ਗਈ ਆ, ਚੱਲ ਇਹ ਚ ਨਾਲੇ ਹੈਗੀ ਵੀ ਦੂਜੀ ਆ ਪ੍ਰੀਤ।
ਆਪਣੀਆਂ ਸਕੈਨਿੰਗਾਂ ਟਾਈਮ ਟੂ ਟਾਈਮ ਹੀ ਹੋਈਆਂ ਆ।
ਹਾਂ ਚੱਲ ਇੱਕ ਹੈ ਦੂਜੀ ਆ, ਉਹ ਬਲੈਕ ਐਂਡ ਵਾਈਟ ਨਹੀਂ, ਉਹ ਕਲਰਫੁੱਲ ਆ।
ਇਹ ਕਲਰ ਹੀ ਹੋਣੀ ਸੀ ਇੰਨੀ ਇੰਨੀ, ਇਹ ਹੁਣੀ ਐਂਡਲੀ ਇਹ ਸੀ।
ਐਂਡਲੀ ਕਲਰਫੁੱਲ ਹੁੰਦੀ ਆ ਨਾ, ਆਪਾਂ ਨੂੰ ਪਤਾ ਲੱਗ
ਹੂੰ।
ਉਦੋਂ ਨਹੀਂ ਦੱਸਣਾ ਨੀ।
ਗਿਆ
ਪਹਿਲਾਂ ਮੈਂ ਦੇਖ ਕਿੱਦਾਂ ਲੈ ਕੇ ਜਾਂਦੀ ਰਹੀ ਹਾਂ
ਹੈ।
ਉਹ ਇਹ ਪਹਿਲਾਂ ਪਹਿਲਾਂ ਜਦੋਂ ਮਨਵੀਰ ਹੋਰੀ ਬਹੁਤ ਔਖੇ ਜਾਂਦੇ ਰਹੇ।
ਮਨਵੀਰ ਹੋਰੀ।
ਮਨਵੀਰ ਮੇਰਾ ਪੁੱਤ ਆ,
ਮੈਂ ਹੀ ਨੱਠ ਭਜਾਈ ਉਹ ਕਿੱਦਾਂ ਕੀਤੀ ਸੀਗੀ, ਕਦੀ ਉਧਰ ਨੂੰ ਜਾ ਤੇ ਕਦੀ ਉਧਰ ਨੂੰ।
ਸਹੀ ਗੱਲ ਆ।
ਵਾਈ ਕਰਦਾ। ਇਹਦਾ weight 3 kilo ਹੀ ਜਦੋਂ 3.5 3.5 ਕਿਲੋ, 3.5 ਕਿਲੋ ਹੀ ਉਦੋਂ ਇਹਦੇ
3.5, 3.5 ਕਿਲੋ।
ਇਹ ਤੇਰਾ ਟੈਸਟ ਵੀ ਕਰਵਾਏ,
ਇਹਦੀਆਂ ਸਕੈਨਿੰਗਾਂ ਸਾਰਾ ਕੁਝ ਹੀ ਇਹਦਾ ਪਿਆ ਆ।
ਅਜੇ ਤੱਕ ਵੀ ਮੈਂ ਸਾਂਭੀ ਆ।
ਸਾਂਭ ਕੇ ਰੱਖੇ ਹੋਏ ਸਕੈਨਿੰਗਾਂ ਸਾਰੀਆਂ।
ਹੈਗੀਆਂ ਇਹਦੇ ਵਿੱਚ ਤਾਂ ਕਰਾਈਆਂ ਵੀ ਕਿੰਨੀਆਂ ਹੀ ਸੀ।
ਸਕੈਨਿੰਗਾਂ ਵੀ ਆ, ਇਹਦਾ ਕਾਰਡ ਵੀ ਆ। ਆਹੋ, ਇਹਦੇ ਬਾਰੇ ਕਰਾਈਆਂ ਵੀ ਕਿੰਨੀਆਂ।
ਹਾਂ ਹਾਂ
ਹੂੰ।
ਇਹਦੀ ਸਕੈਨਿੰਗ ਹੋਏ ਤੇ ਦੇਖਣ ਵਾਲੀ ਹੈ ਸਕੈਨਿੰਗ ਇਹਦੀ, ਮੈਂ ਦੇਖ ਕੇ ਹੋਰ ਤਰ੍ਹਾਂ ਹੁੰਦੀ। ਜਲੰਧਰ ਹੋਈ ਨਾ।
ਇਹ ਦੇਤਾ ਹੁਣ ਬੈਠਾ ਹੈ ਸਾਹਿਬ ਜੀ। ਹਾਂਜੀ ਸਾਹਿਬ ਜੀ, ਕਿੱਦਾਂ ਠੀਕ ਹੋ?
ਲੱਗਦਾ ਇਹ ਉਹੀ ਆ, ਲੱਗਦਾ ਉਹੀ ਆ।
ਓਏ ਕਿੱਦਾਂ ਠੀਕ ਆ? ਹੈਂ ਮਨਵੀਰ ਦਾ ਰੰਗ ਰੁੰਗ ਗੋਰਾ ਹੋ ਗਿਆ ਅੰਦਰ ਰਹਿਣਾ, ਦੇਖਿਆ ਕਿੰਨਾ ਫਰਕ ਪੈ ਗਿਆ ਇਹਨੂੰ।
ਮੈਂ ਕੀ ਕਹਿੰਦੀ,
ਹੈਂ
ਕੁਛ ਕਹਿੰਦਾ
ਕੀ ਕਹਿੰਦੇ?
ਉਹਨੂੰ ਭੁੱਖ ਲੱਗੀ ਸੀ ਆਉਂਦੇ ਨੂੰ ਰੋਟੀ ਨੇ।
ਭੁੱਖ ਲੱਗੀ ਸੀ, ਆਊਆ ਬਣਾ ਕੇ ਖਾਂਦਾ ਪਿਆ ਉਹਦੇ ਕਿੱਦਾਂ। ਹਾਂਜੀ
ਰੋਟੀ।
ਚੱਲ ਯਾਰ ਬੱਚਾ ਆ।
ਸੇਮੀਆਂ ਬਣਾਈਏ।
ਹਾਂ ਪਾਪੇ ਨਾਲ ਹੀ ਸੌਣਾ, ਪਾਪੇ ਨਾਲ ਰਹਿਣਾ, ਠੀਕ ਆ? ਓਕੇ, ਮਨਜ਼ੂਰ ਆ? ਮਨਜ਼ੂਰ ਆ ਕਿ ਨਹੀਂ? ਹੈ ਬੂਰਾ?
ਬੁਰਾ।
ਚੱਲ ਠੀਕ ਆ, ਚੱਲ ਆਪਾਂ ਖੇਡੀਏ ਹੁਣ, ਲੇਟ ਲੇਟ ਕੇ ਖੇਡੀਏ।
ਨਹੀਂ ਨਹੀਂ, ਕੀ ਕਹਿੰਦਾ, ਕੀ ਕਹਿੰਦਾ, ਕੀ ਕੀ ਕਿੱਥੇ ਨਹੀਂ ਜਾਣਾ, ਕਿੱਥੇ ਨਹੀਂ ਆਉਣਾ,
ਦਾਦੇ ਤੂੰ ਕਹ ਮੈਂ ਪਾਪੇ ਨਾਲ ਰਹਿਣਾ, ਮੈਂ ਪੀਤੀ ਨਾਲ ਮੇਰੀ ਦਾਦੇ ਸਾਰਿਆਂ ਨਾਲ।
ਪੀਤੀ ਨੋਨਾ।
ਦਾਦੇ ਕਿੰਨਾ ਕਿੰਨਾ ਰਹਿਣਾ?
ਕਿਹਦੇ ਨਾਲ ਰਹਿਣਾ?
ਦਾਦੇ ਨਾਲ ਨੂੰ ਸਾਰਿਆਂ ਦਾਦੇ।
ਦਾਦੀ ਕੋਲ ਵੀ ਨਹੀਂ ਜਾਣਾ?
ਕਿਸੇ ਨਾਲ ਵੀ ਨਹੀਂ ਰਹਿਣਾ ਅਸੀਂ।
ਆਹ ਦੇ ਕੀ ਕਰਦਾ ਵਿਕਰਮ।
ਬੁੱਗੜੂ।
ਫਿਰ ਜੇ ਪਾਪਾ ਕਿਤੇ ਗਏ ਫਿਰ ਤੂੰ ਪਾਪਾ ਦੇ ਨਾਲ ਹੀ ਜਾਊਂਗਾ? ਉਹ ਦੇ ਲੋ ਫੇ, ਸੁਣ ਲੋ ਉਹ ਕੀ ਕਹਿੰਦਾ।
ਹਾਂਜੀ।
ਕਹਿੰਦਾ ਜੇ ਪਾਪਾ ਕਿਤੇ ਗਏ ਮੈਂ ਪਾਪਾ ਦੇ ਨਾਲ ਹੀ ਜਾਣਾ।
ਹਾਂ ਮੇਰੇ ਨਾਲ ਹੀ ਜਾਊਂਗਾ,
ਪੀਤੀ ਲੈਣਾ।
ਪੀਤੀ ਨੂੰ ਨਹੀਂ ਲੈ ਕੇ ਜਾਣਾ। ਕਿਹਦਾ
ਹਾਂਜੀ ਜੀ, ਅੱਜ ਆਪਾਂ ਆਏ ਹੋਏ ਹਾਂ ਸਲੂਨ। ਸੋ ਅੱਜ ਦੀਦੀ ਹੁਣੀ ਆਏ ਆਪਣਾ ਕੰਮ ਕਰਵਾਉਣ ਲਈ, ਸੋ ਆਪਾਂ ਵੀ ਆ ਗਏ ਨਾਲ ਤੇ ਕਰਵਾਉਣਾ ਵਾ ਕੁਛ ਵੀ ਨਹੀਂ, ਆਪਾਂ ਉੱਦਾਂ ਹੀ ਆ ਚੁੱਕੇ ਹਾਂ।
ਚਲੋ ਜੀ, ਅਸੀਂ ਹੁਣ ਚੱਲੇ ਆਂ ਤੇ ਸਲੂਨ 'ਚੋਂ ਜਿਹੜਾ ਕੰਮ ਸੀਗਾ ਉਹ ਹੋ ਚੁੱਕਾ ਆ। ਅਸੀਂ ਆਏ ਆ ਜੀ ਗੱਡੀ 'ਚ, ਦੀਦੀ ਹੁਣਾਂ ਵਾਲੀ 'ਚ। ਅੱਜ ਸਾਡੀ ਗੱਡੀ ਘਰੇ ਖੜੀ ਆ ਤੇ ਹੁਣ ਆਪਾਂ ਜਾਣਾ ਆ ਘਰ ਨੂੰ। ਹਜੇ ਸਬਜ਼ੀ ਵਗੈਰਾ ਲੈਣੀ ਆ, ਸਬਜ਼ੀ ਵਗੈਰਾ ਲੈ ਕੇ ਫਿਰ ਆਪਾਂ ਜਾਵਾਂਗੇ ਘਰੇ। ਸਾਡਾ ਨੰਨੂ ਹਜੇ ਪਤਾ ਨਹੀਂ ਰੋਂਦਾ ਕਿ ਨਹੀਂ। ਮੈਂ ਅੱਜ ਉਹਨੂੰ ਫਸਟ ਟਾਈਮ ਛੱਡ ਕੇ ਆਈ ਆ। ਮੈਂ ਕਿਹਾ ਮੈਂ ਉਹਨੂੰ ਫਸਟ ਟਾਈਮ ਛੱਡ ਕੇ ਆਈ ਆ ਅੱਜ ਮਨਵੀਰ ਨੂੰ। ਚਲੋ ਜੀ, ਅਸੀਂ ਚੱਲ ਜੀਏ ਜੀ ਹੁਣ ਆਪਣੇ ਘਰੇ। ਸਬਜ਼ੀ ਸਬਜ਼ੀ ਲੈ ਲਈ ਆਪਾਂ ਸਬਜ਼ੀ। ਆ ਦੀਦੀ ਹੁਣਾਂ ਦੇ ਅਲੱਗ ਕਰ ਦੇਣਾ।
ਕੋਈ ਨਾ।
ਦੀਦੀ, ਏਦਾਂ ਨਹੀਂ ਬਣਾਉਣੀ, ਏਦਾਂ।
ਕਿੰਨੇ? ਇੱਕ ਪੈਕਟ ਮੁੱਦਾ ਦੇ।
ਚਲੋ ਵੀ ਆਪਾਂ ਲੈ ਲਈਏ ਹੁਣ ਸਬਜ਼ੀ, ਫਿਰ ਜਾਣਾ ਘਰੇ।
ਇੱਕ ਪੈਕਟ ਮੁੱਦਾ ਦਾ ਦੇ ਦੇ ਕੁੜੀ ਨੂੰ। ਇਹਦੇ ਵਿੱਚ ਇੱਕ ਕਰੇਲੇ ਪਾ ਦੇ ਅੱਧਾ ਕਿਲੋ।
ਹਾਂਜੀ ਜੀ, ਹੁਣ ਆਪਾਂ ਲੱਗੇ ਆ ਵੀ ਸੇਵੀਆਂ ਬਣਾਉਣ। ਸੇਵੀਆਂ ਬਣਾ ਕੇ ਫਿਰ ਆਪਾਂ ਖਾਵਾਂਗੇ। ਤੇ ਇੱਕ ਤਾਂ ਵੀ ਮੇਰਾ ਫੋਨ ਜਿਹੜਾ ਟਿਕਦਾ ਨਹੀਂ। ਸੋ ਆਪਾਂ ਸੋਚਿਆ ਵੀ ਆਪਾਂ ਆਪਣੇ ਲਈ ਸੇਵੀਆਂ ਬਣਾਈਏ ਖਾਣ ਲਈ। ਹਾਂਜੀ ਹਾਂਜੀ ਹਾਂਜੀ, ਤੁਸੀਂ ਨਾ ਜਿਹੜੇ ਬਹੁਤ ਸ਼ਰਾਰਤੀ ਹੋ ਗਏ ਆ। ਦਾਮ ਖਾਓ, ਜੋ ਮਰਜ਼ੀ ਖਾਓ, ਤੁਹਾਡਾ ਹੀ ਹੈ ਸਾਰਾ ਕੁਝ। ਸੇਵੀਆਂ। ਮਨਵੀਰ, ਇੱਧਰ ਨੂੰ ਹੋ ਜਾ ਪੁੱਤ। ਹਾਂਜੀ ਜੀ, ਉਬਾਲਾ ਆ ਚੁੱਕਿਆ ਆ ਤੇ ਖੰਡ ਪਤਾ ਨਹੀਂ ਕਿੱਥੇ ਰੱਖੀ ਆ ਖੰਡ ਵਾਲੀ। ਮਨਵੀਰ, ਨਾ ਕਰ। ਮੈਂ ਹੁਣ ਉੱਪਰ ਨਹੀਂ ਲੈ ਕੇ ਜਾਣ ਤੇਰੀ ਗੱਡੀ, ਤੈਨੂੰ ਮੈਂ ਦੱਸਤਾ। ਪਹਿਲਾਂ ਇਹਨੇ ਥੱਲੇ ਗੱਡੀ ਲੈ ਕੇ ਆਂਦੀ, ਫਿਰ ਹੁਣ ਕਹਿੰਦਾ ਉੱਪਰ ਵੀ ਲੈ ਕੇ ਜਾਓ ਤੇ ਥੱਲੇ ਵੀ ਲੈ ਕੇ ਜਾਓ। ਵਾਰ-ਵਾਰ ਇਹਦਾ ਇਹੀ ਕੰਮ ਆ। ਖੰਡ ਜਿਹੜੀ ਆਪਾਂ ਇਹਦੇ ਚ ਪਾ ਲਈਏ। ਨੰਨੂ, ਨਾ ਕਰ, ਬੂਹਾ ਟੁੱਟ ਜੂਗਾ।
ਸੋ ਸੇਵੀਆਂ ਲਈ ਆਪਾਂ ਖੰਡ ਜਿਹੜੀ ਉਹ ਵੀ ਪਾ ਦਿੱਤੀ ਆ। ਸੇਵੀਆਂ ਵੀ ਪਾ ਹੀ ਲਈਏ, ਉਬਾਲਾ ਤਾਂ ਆ ਹੀ ਗਿਆ ਆ। ਸੋ ਹੁਣ ਸਾਰੇ ਜਣੇ ਖਾਵਾਂਗੇ ਸੇਵੀਆਂ। ਨੰਨੂ, ਤੂੰ ਕੀ ਕਰਨ ਡਿਆ ਆ? ਗੱਡੀ ਨੂੰ ਬਾਹਰ ਨੂੰ ਲੈ ਕੇ ਆ। ਭਾਜੀ ਆ ਗਏ ਭਾਜੀ, ਇਹਨਾਂ ਦੇ ਹੇਅਰ ਕਟਿੰਗ ਹੋਣ ਲੱਗੀ ਆ। ਇੱਕ ਮਿੰਟ ਵੀਰੇ। ਭਾਜੀ ਹੁਣੇ ਆਇਆ ਜੀ ਹੇਅਰ ਕਟਿੰਗ ਕਰਨ ਲਈ ਇਹਨਾਂ ਦੇ, ਤੇ ਮਨਵੀਰ ਵੀ ਸਾਡਾ ਭੱਜ ਗਿਆ ਮਿੰਟੋ ਮਿੰਟ ਕੋਠੇ ਤੇ। ਗੱਲ ਸੁਣਿਆ?
ਇੱਕ ਮੇਰਾ ਜਿਹੜਾ ਕੱਪੜਿਆਂ ਵਾਲਾ ਲਿਫਾਫਾ ਸੀ, ਉਹ ਮੈਂ ਤੈਨੂੰ ਫੜਾਇਆ, ਉਹ ਕਿੱਥੇ ਰੱਖਿਆ ਸਾਰੇ ਕੱਪੜੇ?
ਪਤਾ ਨਹੀਂ।
ਉਹਦੇ ਵਿੱਚ ਦੇਖਾਂ ਬਾਕਸ, ਉਹ ਉੱਪਰ ਤਾਂ ਨਹੀਂ।
ਕਾਸ਼ ਹੁਣੀ ਆਏ ਵਾਲ ਕੱਟਣ। ਕਾਸ਼ ਭਾਈ ਆ ਗਏ ਆ, ਨਾਲ ਮੁੰਡਾ ਆਇਆ ਆਪਣਾ ਫਿਰ ਪਾਲਕੇ ਦਾ। ਭਾਜੀ ਸਤਿ ਸ੍ਰੀ ਅਕਾਲ ਜੀ। ਚਲੋ ਵੀ ਕਾਸ਼ ਜੀ ਕੱਟੀਏ ਵਾਲ। ਮਨਵੀਰ ਦੇ ਵਾਲ ਕੱਟ ਹੋਣੇ ਅੱਜ। ਮਨਵੀਰ ਕਟਾਉਣੇ ਵਾਲ?
ਉਹਨੂੰ ਲੱਗਾ
ਕਿੰਨੇ ਦਿਨਾਂ ਦਾ ਕਹਿੰਦਾ ਮੇਰੇ ਵਾਲ ਕਟਾ ਦੇ। ਮੈਂ ਕਿਹਾ ਚੱਲ ਮੈਂ ਕਾਸ਼ ਨੂੰ ਫੋਨ ਕਰਦਾ ਆ।
ਉਹਨੂੰ ਲੱਗਾ ਕਿ ਤੁਸੀਂ ਚੱਲੇ ਆ ਤਾਂ ਉਹ ਮੈਨੂੰ
ਅਸੀਂ ਚੱਲੇ।
ਚੱਲੇ ਆ, ਮੈਂ ਵੀ ਚੱਲਾਂ ਚਾਚੂ ਨਾਲ।
ਚੱਲ ਬਾਹਰ ਚੱਲੀਏ।
ਕੱਪੜੇ ਨਾਲ ਵਾਲ ਕਟਾਉਣ ਨੂੰ ਕਹਿੰਦਾ ਹੈ।
ਚਾਹ ਹੁਣ ਬਣਾ ਕੇ ਬਣਾ।
ਚਾਹ ਰੱਖ ਦੇ ਤੂੰ, ਕੋਈ ਨਾ ਰੱਖ ਦੇ ਉਹਨੇ ਨੂੰ। ਚਲੋ ਆਜੋ ਕਾਸ਼। ਲੋ ਜੀ, ਆਧਾਰ ਕਾਰਡ ਤੇ ਤੇਲ ਪੈਣ ਲੱਗ ਪਿਆ ਆ ਪੰਪਾਂ ਤੇ 5-500 ਦਾ ਫ੍ਰੀ। ਇੱਧਰ ਆਧਾਰ ਕਾਰਡ ਦੇ ਕੇ ਤੇਲ ਪਵਾਉਣ ਲੱਗੇ ਆ।
ਆਧਾਰ ਕਾਰਡ ਦੇ ਕੇ ਤੇਲ ਪਾਉਣ ਲੱਗੇ ਆ।
ਆਧਾਰ ਕਾਰਡ ਦੇ ਕੇ 500 ਦਾ ਤੇਲ ਤੁਸੀਂ ਪਵਾ ਸਕਦੇ ਹੋ। ਭਾਜੀ ਉਹਨੂੰ ਕਹੀਂ ਤੂੰ ਆਧਾਰ ਕਾਰਡ ਫੜਾ ਦੀ।
ਕੈਸਾ ਲੱਗਾ ਮੇਰਾ ਮਜ਼ਾਕ?
ਭਾਜੀ ਆਧਾਰ ਕਾਰਡ ਫੜਾ ਦੀ, ਆਧਾਰ ਕਾਰਡ ਫੜਾ ਦੀ। ਤੂੰ ਕੱਲ ਕੱਟ ਲੈ ਫੇ, ਤੂੰ ਕਹ ਸਕੈਨ ਕਰ ਲੈ। ਬਾਈ ਆਹ ਤਾਂ ਕੰਮ ਵਧੀਆ ਕੀਤਾ ਨਾ ਆਧਾਰ ਕਾਰਡ ਵਾਲਾ।
ਹੋਰ ਯਾਰ ਕਮਾਲ ਹੈ।
ਲੋ ਜੀ 10।
ਬੱਸਾਂ 'ਚ ਆਧਾਰ ਕਾਰਡ ਚੱਲਦਾ, ਜਨਾਨੀਆਂ ਵਾਲੇ ਗੱਡੀਆਂ 'ਚ ਚੱਲਦਾ, ਬੰਦਿਆਂ ਵਾਲੇ ਆਧਾਰ ਕਾਰਡ।
ਹਾਂ, ਤੁਸੀਂ ਆਪਣੀ ਗੱਡੀ 'ਚ ਤੇਲ ਭਰਾ ਸਕਦੇ ਹੋ 500 ਰੁਪਏ ਦਾ।
ਹਾਂ, 500 ਰੁਪਏ ਦਾ।
ਲੋ ਭਾਜੀ ਕੱਟ ਲਓ।
ਅੰਕਲ ਯਾਰ, ਅੰਕਲ ਕੱਟ ਲਓ ਯਾਰ ਆਧਾਰ ਕਾਰਡ।
ਅੰਕਲ ਦੇ ਅੰਕਲ ਸਕੈਨਰ ਲੈ ਕੇ ਆਓ।
ਸਕੈਨਰ ਕਿੱਥੇ ਆ?
ਫੋਨ ਦਵਾਂ ਤੁਹਾਨੂੰ? ਆ ਲਓ।
ਕੋਈ thank you ਨਹੀਂ, ਕੋਈ ਪਾਪਾ ਨੂੰ ਕੁਛ ਨਹੀਂ।
ਪਾਪਾ ਲਿਆ ਕੇ ਨੀ ਦਿਆ ਕਰਨੀ।
ਇਹਨੂੰ ਚੀਜ਼ ਨਹੀਂ ਲੈ ਕੇ ਦਿਆ ਕਰਨੀ ਅੱਗੇ ਤੋਂ।
ਕਹਿ ਦੇ ਇਹਨਾਂ ਨੂੰ, ਮੈਨੂੰ ਕਹਿ।
Thank you ਨਹੀਂ ਕਹਿਣਾ ਹੈ? ਤਾਂ ਖੇਡ ਲਾ। ਜੀ ਮਨਵੀਰ, ਆਪਾਂ ਵਾਲ ਕਟਾ ਲਏ ਆ, ਸੋਹਣੇ ਲੱਗਦੇ ਵਾਲ ਪਾਪਾ ਦੇ, ਹੈਂ? ਸੋਹਣੇ ਲੱਗਦੇ ਆ। ਲੋ ਵੀ ਦੋਸਤੋ, ਆਪਾਂ ਵਾਲ ਜਿਹੜੇ ਕਟਾ ਲਏ ਆ ਤੇ ਆਪਾਂ ਆਹ ਵਾਲੀ ਫੋਟੋ ਕਿੱਥੇ ਲਾਈਏ ਦੱਸਿਓ ਕਮੈਂਟ ਦੇ ਵਿੱਚ। ਉਹ ਵਾਲੀ ਫੋਟੋ ਕਿੱਥੇ ਐਡਜਸਟ ਕਰੀਏ? ਸੋ ਮੇਰਾ ਮੂੰਹ ਬਹੁਤ ਪਤਲਾ ਹੋ ਗਿਆ ਯਾਰ, ਮੈਨੂੰ ਟੈਨਸ਼ਨਾਂ ਵਿੱਚ ਬਹੁਤ ਮੰਦਾ ਹਾਲ ਹੋ ਗਿਆ। ਟੈਨਸ਼ਨ ਆ ਨਾ ਜਿਹੜੀ, ਟੈਨਸ਼ਨ ਨਾ ਬੰਦਾ, ਟੈਨਸ਼ਨ 'ਚ ਬੰਦਾ ਮਾੜਾ ਹੋ ਜਾਂਦਾ ਯਾਰ। ਨਹਾਉਣਾ ਆ, ਪਾਣੀ ਭਰਨਾ ਰੱਖ ਦਈਏ। ਟੈਨਸ਼ਨਾਂ ਦੇ ਵਿੱਚ ਬੰਦਾ ਬਹੁਤ ਮਾੜਾ ਹੁੰਦਾ। ਹਾਂਜੀ ਹੈ ਨਾ ਪੁੱਤ, ਪਾਪੇ ਨੂੰ ਟੈਨਸ਼ਨਾਂ ਬਹੁਤ ਦਿੱਤੀਆਂ ਤੁਸੀਂ, ਹੈਂ? ਅੱਧੀਆਂ ਟੈਨਸ਼ਨਾਂ ਆਪ ਵੀ ਲੈ ਲਓ। ਦੇਖਿਓ ਪੁੱਤ, ਘਰਾਂ ਦੀਆਂ ਟੈਨਸ਼ਨਾਂ ਯਾਰ ਬਹੁਤ ਹੁੰਦੀਆਂ ਬੰਦੇ ਨੂੰ, ਸਾਰਾ ਦੇਖਣਾ ਪੈਂਦਾ ਘਰ ਬਾਰ। ਬਸ ਬਾਬਾ ਮਿਹਰ ਕਰੇ ਮੈਨੂੰ ਮੇਰਾ ਇੱਕ ਘਰ ਬਣ ਜਾਵੇ ਨਾ, ਮੈਨੂੰ ਨਹੀਂ ਫਿਰ ਕੋਈ ਟੈਨਸ਼ਨ। ਮੈਨੂੰ ਫਿਰ ਇਹ ਹੀ ਆ ਵੀ ਬਸ ਬਾਕੀ ਬੰਦਾ ਖਰਚਾ ਪਾਣੀ ਕਰਦਾ ਰਹਿੰਦਾ ਆਪ ਹੀ, ਵੀ ਇੱਦਾਂ ਯਾਰ ਔਖਾ ਬੜਾ ਆ। ਹਾਏ, ਬਾਕੀ ਬਾਲ ਬੂਲ ਕਟਾ ਲਏ, ਮਨਵੀਰ ਦੇ ਬਾਲ ਵੀ ਮੈਂ ਕਟਾਤੇ, ਮੈਂ ਆਪਣੇ ਵੀ ਕਟਾ ਲਏ ਆ। ਹੁਣ ਟਾਈਮ ਆ ਦੁੱਧ ਲਿਆਉਂਦਾ, ਮੈਂ ਦੁੱਧ ਦੁੱਧ ਲੈ ਕੇ ਆਉਣਾ, ਸਾਰਾ ਘਰ ਦਾ ਸਮਾਨ, ਖੰਡ ਪੱਤੀ ਲਿਆਉਣ ਵਾਲੀ ਆ, ਉਹ ਵੀ ਲਿਆਉਣੀ ਆ। ਮੈਟਰੋ ਜਾ ਨਹੀਂ ਹੋਇਆ ਆਪਾਂ ਨੇ, ਤਾਂ ਮੈਟਰੋ ਜਾਈਦਾ ਤੇ ਦੁੱਧ ਲੈ ਕੇ ਆਉਣਾ ਜ਼ਰੂਰੀ ਆ। ਤੇ ਹਾਂਜੀ ਮਨਵੀਰ ਖੇਲਦਾ ਪਿਆ ਆ। ਸੋ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬਲੌਗ ਨੂੰ ਸ਼ੇਅਰ ਕਰ ਦਿਆ ਕਰੋ। ਬਾਲ ਬੂਲ ਚੁੰਬੜੇ ਹੋਏ ਆ, ਨਹਾਉਣਾ ਆ ਹੁਣ। ਤੇ ਹਾਂਜੀ ਨੰਨੂ, ਨਹਾ ਲਿਆ ਤੁਸੀਂ? ਕਿਹਨੇ ਨਲਾਇਆ ਤੁਹਾਨੂੰ? ਦਾਦੀ ਨੇ ਨਲਾਇਆ? ਸਾਬਣ ਲਾਇਆ ਸੀ? ਓ ਓ ਓ ਓ ਬਹੁਤ ਡੌਨ ਬਣਦਾ ਆ। ਦੇਖਿਆ ਤੁਸੀਂ ਸਾਰਿਆਂ ਨੇ? ਇਹ ਆਪਣੇ ਆਪ ਨੂੰ ਸਮਝਦਾ ਡੌਨ, ਇਹ ਕਹਿੰਦਾ ਵੀ ਮੈਂ ਹੈਗਾ ਡੌਨ। ਤੂੰ ਡੌਨ ਆ? ਹੈਂ? ਉਹ ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਡੋਲੇ ਡੋਲੇ, ਉਹਦੇ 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 ਡੌਨ ਆ, ਡੌਨ ਹੈਗਾ, ਦੱਸੋ ਮਾੜਾ ਜਿਹਾ। ਹਾਂਜੀ ਲੋ ਜੀ, ਆਪਾਂ ਲਿਆ ਨਾ, ਮੇਰਾ ਮੂੰਹ ਬਹੁਤ ਪਤਲਾ ਹੋ ਗਿਆ।
ਹਾਂਜੀ, ਮੂੰਹ ਹੀ ਟੈਨਸ਼ਨਾਂ ਨਾਲ ਪਤਲਾ ਹੁੰਦਾ ਮੂੰਹ, ਇੰਨੀ ਟੈਨਸ਼ਨ ਨਾ ਲਿਆ ਕਰੋ ਤੁਸੀਂ।
ਠੀਕ ਹੈ ਜੀ,
ਤੁਹਾਨੂੰ ਟੈਨਸ਼ਨਾਂ ਬਹੁਤ ਆ,
ਠੀਕ ਹੈ ਜੀ।
ਟੈਨਸ਼ਨ ਹੀ ਜ਼ਿਆਦਾ ਲੈ ਜਾਂਦੇ ਆ ਜਿਹੜੀ।
ਉਹ ਤੋਂ ਫੋਟੋ ਲੈ ਲਈ ਦੀ ਹੁੰਦੀ, ਫਿਰ ਬਾਅਦ ਚੋਂ ਸਕਰੀਨਸ਼ਾਟ ਲੈ ਲੈਣਾ ਨੂੰ ਚੰਗਾ ਐਦਾਂ। ਹਾਂ, ਬਾਅਦ ਚੋਂ ਥੰਬਨੇਲ ਬਣਾਉਣ ਲੱਗੇ ਮੈਡਮ ਨੇ ਉੱਤੇ ਫੋਟੋਆਂ ਲੱਭ ਲੱਭ ਕੇ ਲੱਭਣੀਆਂ ਵੀ ਮੈਂ ਕਿਹੜੀ ਲਾਵਾਂ ਜਾਂ ਮੈਂ ਕਿੱਥੋਂ ਲਾਵਾਂ।
ਦੇਖੋ ਜੀ, ਜੇ ਬੰਦਾ ਨਾ ਸਿਫਤ ਕਰਦਾ ਨਾ, ਕਹਿੰਦੇ ਕਿ ਸਿਫਤ ਕਹਿੰਦੇ ਰਾਸ ਨਹੀਂ ਆਉਂਦੀ।
ਕਿਉਂ ਨਹੀਂ ਆਉਂਦੀ?
ਕਹਿੰਦੇ ਕੁੜੀਆਂ ਦੀ ਬੇਇੱਜ਼ਤੀ ਮਿੰਟੋ ਮਿੰਟ ਕਰ ਜਾਂਦੇ ਆ।
ਫੇਰ ਨਾ ਕਰੋ ਬੇਇੱਜ਼ਤੀ।
ਮੈਂ ਅੱਜ ਪਹਿਲੀ ਵਾਰੀ ਗਈ ਤੁਹਾਡੇ ਤੋਂ ਬਿਨਾਂ।
ਦੀਦੀ ਨਾਲ ਗਏ ਸੀ ਬਾਜ਼ਾਰ ਨੂੰ, ਸਬਜ਼ੀ ਸੁਬਜੀ ਲੈਣ ਲੈ ਆਏ ਆ ਸਾਰਾ ਜੋ ਵੀ ਸਮਾਨ ਪ੍ਰੀਤੀ ਲੈ ਗਈ।
ਦੀਦੀ ਨਾਲ ਗਏ।
ਜਿੱਦਾਂ ਮੈਂ ਤੁਹਾਨੂੰ ਕਹਿੰਦਾ ਸੀ ਮੈਂ ਲੈਣ ਜਾਣਾ, ਉਹ ਪਹਿਲੇ ਹੀ ਲੈ ਆਈ ਪ੍ਰੀਤ। ਤੇ ਮੈਨੂੰ ਹੁਣ ਮੈਂ ਬਾਲ ਕਟਾਏ, ਮੈਨੂੰ ਟੈਨਸ਼ਨ ਪੈ ਗਈ, ਮੇਰਾ ਮੂੰਹ ਪਤਲਾ ਹੋ ਗਿਆ, ਹੁਣ ਮੈਂ ਡਾਈਟ ਆਲੂ ਹੋਣ ਲੱਗਾ।
ਅੱਜ ਮੈਂ ਮਸ਼ਰੂਮ ਲੈ ਕੇ ਆਈ। ਸਿਰਫ ਤੁਸੀਂ ਦੁੱਧ ਲੈ ਕੇ ਆਣਾ।
ਮੈਂ ਕਿਹਾ ਮੰਮੀ ਆਲੂ ਉਲੂ ਉਬਾਲ ਦੋ, ਖਾ ਲਵਾਂ ਮੈਂ।
ਆਲੂ ਬਾਲਣੇ ਰੱਖ ਆਈ ਮੈਂ।
ਡਾਈਟ ਡੂਈਟ ਮੈਂ ਕਿਹਾ ਸਟਾਰਟ ਕਰੀਏ ਫੇਰ ਦੁਬਾਰਾ ਯਾਰ, ਟੈਨਸ਼ਨਾਂ ਤਾਂ ਹੁਣ ਪਈ ਜਾਣੀਆਂ ਆ। ਰੋਟੀ ਪਾਣੀ ਨਹੀਂ ਖਾ ਹੋਇਆ, ਕਿੰਨੇ 6-7 ਦਿਨ ਹੋ ਗਏ ਰੋਟੀ ਨਹੀਂ ਮੈਂ ਖਾਧੀ ਚੱਜ ਨਾਲ।
ਸਹੀ ਗੱਲ ਆ, ਟੈਨਸ਼ਨ ਦੇ ਵਿੱਚ, ਟੈਨਸ਼ਨ ਦੇ ਕਰਕੇ ਕੁਛ ਨਹੀਂ ਖਾ ਹੁੰਦਾ ਚੱਜ ਨਾਲ।
ਮੈਂ ਕਿਹਾ ਚੱਲ ਯਾਰ ਟੈਨਸ਼ਨਾਂ ਹੁਣ ਕੀ ਲੈਣੀਆਂ ਆ, ਹਜੇ ਰੋਟੀ ਪਾਣੀ।
ਆਹ ਦੇਖ ਲਓ ਜੀ,
ਇੱਧਰ ਭਾਜੀ ਸੇਵਾ ਕਰਨ ਦੇ ਪੋਚਾ ਲਾਉਂਦੇ ਆ, ਤੇ ਨਾ ਚੰਗਾ ਪ੍ਰੀਤੀ ਉਹੀ ਆ।
ਭਾਜੀ ਜੀ ਸੇਵਾ ਕਰਦੇ ਆ। ਇੱਕ ਮਿੰਟ, ਤੁਸੀਂ ਤੁਹਾਨੂੰ ਜ਼ਿਆਦਾ ਨਹੀਂ, ਪਹਿਲਾਂ ਤਾਂ ਇਹ ਦੱਸੋ ਤੁਹਾਨੂੰ ਜ਼ਿਆਦਾ ਨਹੀਂ ਬੋਲਣਾ ਆਉਂਦਾ?
ਆਹੋ, ਤੇ ਨਾ ਚੰਗਾ ਤਾਂ ਉਹੀ ਆ।
ਤੁਹਾਨੂੰ ਜ਼ਿਆਦਾ ਨਹੀਂ ਬੋਲਣਾ ਆਉਂਦਾ? ਓਏ
ਵੇਖਿਆ ਨਾ ਪਟਾਕਾ ਮੈਂ ਤਾਂ ਟੱਚ ਹੀ ਕੀਤਾ ਤੇ ਬੋਤਲ ਫੜਾਉਣੀ ਹੈ ਛੱਡੀਆਂ ਨਹੀਂ।
ਬਈ, ਇਹਨਾਂ ਨੂੰ ਨਹੀਂ ਬੁਲਾਉਣ ਦੀ ਲੋੜ ਹੈਗੀ ਕਿਉਂਕਿ ਮੈਂ ਤਾਂ ਇਹਨਾਂ ਨੂੰ ਬੁਲਾਉਣਾ ਨਹੀਂ।
ਨਾ ਬੁਲਾਓ, as your wish, as your wish. ਬੁਲਾਉਣਾ ਬੁਲਾਓ, ਨਹੀਂ ਤਾਂ ਨਾ ਬੁਲਾਓ,
ਆਹਾਂ,
ਮਰਜ਼ੀ ਆ ਤੁਹਾਡੀ। ਇਹ ਕਿਹੜਾ ਤੁਹਾਡਾ ਲਾਇਸੈਂਸ
ਲੈ ਕੇ ਤਾਂ ਕੋਈ ਵੀ ਨਹੀਂ ਗਿਆ ਕੋਲ।
ਤੇ ਤੋਂ ਕਿਹੜਾ ਖਾਂਦਾ
ਲੈ ਕੇ ਖੁਸ਼ ਖਾਂਦੇ ਆ। ਜਿਹੜੇ ਆਲੂ ਬਾਲਣੇ ਰੱਖੇ ਨਾ, ਮੈਂ ਉਹ ਬੰਦ ਕਰਵਾਉਣੇ ਆ।
ਮੈਂ? ਚੱਲ ਕਰਵਾ, ਆਜਾ ਆਜਾ।
ਚਲੋ ਇੱਕ ਮਿੰਟ,
ਜੀ ਰੁਕ ਰੁਕ,
ਹਟੋ ਸਰ। ਤੁਹਾਡੇ ਜਿਹੜੇ ਆ
ਉਹ ਸਾਰਿਆਂ ਨੂੰ ਦੱਸਦੇ ਸੱਚ ਤੂੰ ਕਹਿੰਦਾ ਸੀ ਪੌੜੀਆਂ। ਇੱਕ ਮਿੰਟ ਬੰਦ ਕਰ ਕੈਮਰਾ। ਆਹ ਦੇਖਿਓ, ਤੁਹਾਨੂੰ ਮੈਂ ਦਿਖਾਉਂਦਾ, ਇੱਕ ਮਿੰਟ, ਇੱਕ ਮਿੰਟ। ਤੁਸੀਂ ਪੌੜੀਆਂ ਦੇਖੀਆਂ ਸੀ, ਇਹ ਥਰਡ ਫਲੋਰ ਦੀਆਂ, ਤੀਜੇ ਫਲੋਰ ਦੀਆਂ। ਜਿਹੜੀਆਂ ਆਹ ਪੌੜੀਆਂ ਦੂਜੇ ਫਲੋਰ ਦੀਆਂ। ਇਹ ਪੌੜੀਆਂ ਬਿਲਕੁਲ ਸਹੀ ਆ, ਚੜ੍ਹਨਾ ਸੌਖਾ ਇਹ ਤੇ ਪ੍ਰੀਤ ਲਈ। ਉਹ ਆ ਪੌੜੀਆਂ ਔਖੀਆਂ ਇਹ ਤੇ ਉੱਪਰ ਅਸੀਂ ਉਦੋਂ ਜਾਈਦਾ ਜਦੋਂ ਕੱਪੜੇ ਕੁੱਪੜੇ ਸੁੱਕਣੇ ਪਾਉਣੇ ਹੋਣ। ਉਹ ਚਲੋ ਮੈਂ ਆਪ ਪਾ ਲਿਆ ਕਰਾਂਗਾ, ਮੰਮੀ ਨੂੰ ਵੀ ਨਹੀਂ ਭੇਜਿਆ ਕਰਨਾ, ਪ੍ਰੀਤ ਨੂੰ ਵੀ ਨਹੀਂ। ਤੇ ਉੱਦਾਂ ਪੌੜੀਆਂ ਆਹ ਆ ਦੇਖੋ, ਸੈਕਿੰਡ ਫਲੋਰ ਦੀਆਂ। ਆਹ ਦੇਖੋ, ਆਹ ਪੌੜੀਆਂ ਬਹੁਤ ਸੋਹਣੀਆਂ ਪੌੜੀਆਂ ਦੇਖੋ, ਦੂਜੇ ਫਲੋਰ ਤੱਕ, ਮਤਲਬ ਜਿੱਥੇ ਆਪਾਂ ਸੌਂਈਦਾ ਆ, ਹਨਾ।
ਮੈਨੂੰ ਕਹਿੰਦਾ ਤੁਸੀਂ ਕਿੱਥੇ ਗਏ, ਕਿੱਥੇ?
ਹਾਂ, ਆਹ ਸੈਕਿੰਡ ਫਲੋਰ ਆ ਦੇਖੋ, ਠੀਕ ਆ। ਉਹ ਮੰਮੀ ਸਾਡੀ ਬੈਠੇ ਨੇ ਥੱਲੇ।
ਉਹ ਸੱਚ ਲੈ ਆਂਦਾ ਸਮਾਨ ਭਲਾ?
ਕਿਹੜਾ ਹੈ ਕੀ?
ਆ ਮਸ਼ਰੂਮ ਵਗੈਰਾ ਲੈ ਆਉਂਦੇ, ਲੈ ਆਉਂਦੇ, ਲੈ ਆਉਂਦੇ ਮਸ਼ਰੂਮ ਵਗੈਰਾ ਉਹ ਥੱਲੇ ਆ ਸਮਾਨ ਦਾ।
ਅੱਛਾ, ਓਕੇ।
ਆ ਜਾ।
ਹਾਂਜੀ ਮੰਮੀ, ਮਸ਼ਰੂਮ ਲੱਗੇ ਬਣਾਉਣ ਫਿਰ ਅੱਜ ਹੈ। ਮੰਮੀ ਦੇ ਬਲੌਗ ਵੀ ਦੇਖ ਲਿਆ ਕਰੋ, ਮੰਮੀ ਦੇ ਚੈਨਲ ਤੇ ਬਲੌਗ ਪਾਈਦੇ ਆ, ਤੁਸੀਂ ਸਾਰੇ ਜਾਣੇ ਜ਼ਰੂਰ ਦੇਖਿਆ ਕਰੋ।
Daily daily daily.
daily Vlog ਪੈਂਦੇ ਡੇਲੀ ਉੱਧਰ ਵੀ, ਹਨਾ।
ਹੋਰ ਇੱਕ ਸਾਡਾ ਕੱਲ
ਚਲੋ ਆਜੋ ਵੇ। ਆਹ ਫਿਲਟਰ ਨਹੀਂ ਲਵਾਇਆ ਆਪਾਂ, ਫਿਲਟਰ ਲਵਾ ਲਈਏ ਟਾਈਮ ਨਾਲ ਹੀ। ਤੇ ਇੱਕ ਸਿਲੰਡਰ ਭਰਾਉਣਾ, ਇੱਕ ਫਿਲਟਰ ਲਵਾਉਣਾ ਆਪਾਂ, ਹੋਰ ਕੀ ਕਰਨਾ ਆਪਾਂ?
ਫਿਲਟਰ ਲਵਾ ਲਓ।
ਦੋ ਚਾਰ ਚੀਜ਼ਾਂ ਸਾਡੀਆਂ ਰਹਿੰਦੀਆਂ, ਆਪਾਂ ਕਰਾਉਣੀਆਂ ਆ।
ਤੁਹਾਡੇ ਪਹਿਲਾਂ ਆਲੂ ਬੰਦ ਕਰਾਵਾਂ।
ਆਲੂ ਕਾਹਦੇ ਬੰਦ ਕਰਾਉਣੇ? ਐਦਾਂ ਕਿੱਦਾਂ ਹੋ ਜੂ? ਲੈ ਲੈ ਲੈ, ਆਪਣੀਆਂ ਨਾ ਮਾਰੀ। ਪ੍ਰੀਤ, ਕੀ ਕਰਦੀ ਆ ਯਾਰ ਤੂੰ? ਐਵੇਂ ਐਕਸ਼ਨ ਮਾਰੀ ਜਾਂਦੀ ਹੋ ਆ।
ਦੱਸਾਂ?
ਦੱਸਾਂ, ਮੈਂ ਜਿੰਮ ਜਾਣਾ ਯਾਰ, ਮੈਂ ਐਵੇਂ ਤੂੰ ਬੰਦ ਕਰ ਦਿੱਤਾ। ਅੱਗੇ ਮਸੀਂ ਉਬਲਦੇ ਉਹਦੇ ਉੱਤੇ। ਉਹ ਕੀ ਕੀ ਉਹ ਇਹ ਕਾਰਟੂਨ ਬਾਹਾਂ ਜਿਹੀਆਂ ਤਾਂ ਨੂੰ ਕਰਨ ਲੱਗ ਪੈਂਦਾ ਆ। ਹੁਣ ਚਲਾ ਉਹਨੂੰ ਬੰਦ ਹੀ ਤਾਂ ਕੀਤਾ ਆ। ਗੁੱਸੇ ਹੋ ਗਈ, ਗੁੱਸੇ ਹੋ ਗਈ। ਕਿੱਥੇ ਚੱਲੇ ਪੁੱਤ? ਆਕੜਾਂ ਵੀ ਲੜਵਾਂਗੇ, ਥੱਪੜ ਵੀ ਮਾਰਾਂਗੇ, ਪਾਣੀ ਨਹੀਂ ਭਰਦੇ। ਹਾਂਜੀ ਮੰਮੀ, ਲੈ ਥੱਲੇ ਸਿੱਟੀ ਚਲੋ ਸਮਾਨ। ਫਰਿੱਜ 'ਚ ਹੈ ਕੁਝ ਖਾਣ ਪੀਣ ਨੂੰ? ਹੈ ਕੁਝ ਖਾਣ ਪੀਣ ਨੂੰ ਇਹ 'ਚ? ਇਹ 'ਚ ਤਾਂ ਖਾਲੀ ਬਰਤਨ ਰੱਖੇ ਲਾਦੇ ਸਾਰੇ, ਔਖਾ ਹੀ ਆ। ਹਾਂਜੀ, ਗੱਡੀ 'ਚ ਰੋਟੀ ਅੱਜ
ਖਾਣੀ ਪੈਣੀ, ਕੀ ਕਰੀਏ।
ਬਾਬਾ 3-4 ਘੰਟੇ ਹੋ ਗਏ ਲਾਈਟ ਨਹੀਂ ਆਈ।
ਇਹ ਕਹਿੰਦੇ ਸਾਡੀ ਜਿੰਨੀ ਐਸ਼ ਕਰਨੀ ਕਿਸੇ ਨੇ।
ਹੈਗਾ ਗੱਡੀ 'ਚ ਖਾ ਲਓ ਰੋਟੀ।
ਗੱਡੀਆਂ 'ਚ ਕਹਿੰਦੇ ਰੋਟੀਆਂ ਖਾਣ ਵਾਲੇ ਅਨਿੰਦੇ ਹੈ। ਨੰਨੂ, ਨੰਨੂ।
ਬਾਬਾ ਗੱਡੀ 'ਚ ਮੱਛਰ ਆ ਗਿਆ ਥੋੜਾ ਥੋੜਾ ਨਾ ਉਹਦੇ।
ਆਹੋ ਹੈ ਨੰਨੂ। ਤੂੰ ਕਹਿੰਦੇ ਅੱਜ ਗੱਡੀਆਂ 'ਚ ਰੋਟੀਆਂ ਬਹਿ ਕੇ।
ਨੰਨੂ ਵਿਚਾਰਾ ਦੇਖਦਾ। 12 ਵੱਜ ਗਏ ਆ।
12 ਵੱਜ ਗਏ।
12 ਵੱਜ ਗਿਆ, ਦੇਖੋ 11:42।
ਜਾ ਭਰਾਵਾ।
ਅਸੀਂ ਤਾਂ 10 ਵਜੇ ਦੀ ਲਾਈਟ ਉਡੀਕਦੇ ਪਏ, ਲਾਈਟ ਆਈ ਨਹੀਂ। ਅੱਕ ਕੇ ਫਿਰ ਗੱਡੀ 'ਚ ਰੋਟੀ ਖਾਣ ਬਹਿ ਗਏ ਅਸੀਂ ਸਾਰੇ ਜਾਣੇ।
ਹੋਰ ਕੀ ਕਰਨਾ?
ਕੀ ਕਰੀਏ ਦੱਸ? ਪਹਿਲਾਂ 3-4 ਘੰਟੇ ਲਾਈਟ ਨੇ ਤੰਗ ਕੀਤਾ, ਹੁਣ ਫੇਰ ਤੰਗ ਕਰਨ ਡਈ ਲਾਈਟ।
ਆਨੇ ਟੋਕ
ਲਾਈਟ ਦਾ
ਟੋਕਰੀ ਖੋਲੋ।
ਟੋਕਰੀ।
ਇੱਥੇ ਬੜਾ
ਨਹੀਂ, ਇੱਥੇ ਰੱਖ ਦੋ ਰੋਟੀ।
ਚਲੋ ਕੋਈ ਨਾ।
ਅਚਾਰ ਹੀ ਲੈ, ਦੋ ਅਚਾਰ ਹੀ ਲੈ ਅੰਦਰੋਂ।
ਮੰਨੂ ਏ, ਮੈਂ ਨਹੀਂ ਜਾਣਾ ਹੁਣ, ਖਾ ਲਓ ਰੋਟੀ ਜਿੱਦਾਂ ਹੈਗੀ ਹੁਣ, ਕੋਈ ਨਾ।
ਚੱਲ ਰਹਿਣ ਦੋ।
ਦੋਸਤੋ ਲੋ ਜੀ, ਆਪਾਂ ਹੁਣ ਕਰਨਾ ਹੈ ਬਲੌਗ the and. ਤੁਸੀਂ ਸਾਰੇ ਜਾਣੇ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਲਿਓ, ਤੇ ਨਵੇਂ ਨਵੇਂ ਬਲੌਗ ਜਿਨ੍ਹਾਂ ਨੂੰ ਨੋਟੀਫਿਕੇਸ਼ਨ ਨਹੀਂ ਆਉਂਦੀ ਹੈਗੀ ਉਹਨਾਂ ਨੂੰ ਨੋਟੀਫਿਕੇਸ਼ਨ ਆ ਜਾਇਆ ਕਰੂੰਗੀ। ਤੁਸੀਂ ਬੈਲ ਆਈਕਨ ਨੂੰ ਦਬਾ ਲਿਓ।
ਹੁਣ ਪਾਣੀ ਹੈ ਇੱਥੇ ਨਾ
ਤੇ ਬਾਕੀ ਜਿਹਨਾਂ ਜਿਹਨਾਂ ਨੂੰ ਨਹੀਂ ਬਲੌਗ ਸ਼ੋਅ ਹੁੰਦਾ ਉਹ ਸਾਨੂੰ ਦੱਸੋ, ਫਿਰ ਆਪਾਂ ਤੁਹਾਨੂੰ ਦੱਸਾਂਗੇ ਤੁਹਾਨੂੰ ਕਿੱਦਾਂ ਸ਼ੋਅ ਹੋਣਾ। ਸਾਰੀ ਵੀਡੀਓ ਪ੍ਰੋਪਰ ਤਰੀਕੇ ਨਾਲ ਮੈਂ ਨਿੱਕੀ ਜਿਹੀ ਕਰਕੇ ਕਲਿੱਪ ਲਾ ਦੂੰਗਾ 1-2 ਮਿੰਟ ਦਾ।
ਵੱਡੇ ਜਿਹੇ ਰੱਖਣੇ ਸੀ, ਇਹ ਨਹੀਂ ਨਿਕਲਦੇ।
ਤੇ ਓਏ ਕੀ ਕਰਦਾ ਆ, ਕੀ ਗੱਲ ਹੈ? ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ, ਦਿਲੋਂ ਸਪੋਰਟ ਤੁਹਾਨੂੰ ਸਾਰਿਆਂ ਨੂੰ, ਸਾਨੂੰ ਵੀ ਸਪੋਰਟ ਕਰਦੇ, ਤੁਹਾਨੂੰ ਵੀ ਸਪੋਰਟ ਹੈ ਸਾਡੇ ਵੱਲੋਂ।
ਇਹ ਤੇ ਚੱਲ ਆਪ ਹੀ ਪੈ ਜਾਣੀ ਹੈ, ਐਡੀ ਨਹੀਂ ਆਈ।
ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਬਲੌਗ ਨੂੰ ਸ਼ੇਅਰ ਕਰ ਦਿਆ ਕਰੋ ਜੀ ਸਾਰੇ ਜਾਣੇ। ਤੇ thank you so much, love you all, bye bye bye.
bye.
Mummy bye ਕਰ ਦੋ, ਬਾਏ। ਮੰਮੀ ਆਪਣਾ ਵੀ ਦੱਸ ਦਿਓ ਵੀ ਮੇਰੇ ਬਲੌਗ ਵੀ ਦੇਖ ਲਿਆ ਕਰੋ।
ਮੇਰੇ ਵੀ ਬਲੌਗ ਦੇਖ ਲਿਆ ਕਰੋ।
ਮੰਮੀ ਦੇ ਬਲੌਗ ਵੀ ਪਾਈ ਦੇ ਆ ਮੰਮੀ ਦੇ ਚੈਨਲ ਤੇ, ਮੰਮੀ ਦੇ ਬਲੌਗ ਵੀ ਦੇਖਿਆ ਕਰੋ ਸਾਰੇ ਜਾਣੇ। ਬਾਏ ਕਰਨ ਆ ਗਿਆ
ਰੱਬ ਦੱਬ ਕੇ ਸਪੋਰਟ ਕਰੋ।
ਹੈ। ਚੱਲ ਕਿੱਥੇ ਚੱਲਾ ਤੂੰ? ਇਹ ਬੁੱਗੀ ਨਹੀਂ ਦਿੰਦਾ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਕਰਦੇ ਹਾਂ ਕੱਲ੍ਹ ਨੂੰ ਗੱਲਬਾਤ ਤੁਹਾਡੇ ਨਾਲ ਬਲੌਗ ਦੇ ਵਿੱਚ।
ਲਾਈਟ ਦਾ ਕੋਈ ਭਰੋਸਾ ਨਹੀਂ ਹੈਗਾ, ਸੋ ਇਸ ਕਰਕੇ ਆਪਾਂ
ਲਾਈਟ ਦਾ ਕੋਈ ਭਰੋਸਾ ਨਹੀਂ, ਇਸ ਕਰਕੇ ਆਪਾਂ ਜਲਦੀ ਜਲਦੀ ਬਲੌਗ ਅਪਲੋਡ ਕਰ ਦਈਦਾ ਆ ਤੇ ਸਬਜ਼ੀ ਸੁਬਜੀ ਵੀ ਜਲਦੀ ਬਣਾ ਲਈਦੀ ਆ। ਕੋਈ ਨਾ ਆਪਾਂ ਜਲਦੀ ਜਲਦੀ ਲਵਾ ਲੈਣਾ ਇਨਵਰਟਰ ਹੁਣ, ਬਾਬਾ ਮਿਹਰ ਕਰੇ ਜਲਦੀ ਚੱਕ ਦੇਣਾ ਕੰਮ। ਜੋ ਵੀ ਇੱਥੇ ਸੈਟਿੰਗ ਕਰਨ ਵਾਲੀ ਆ, ਆਪਾਂ ਹੌਲੀ ਹੌਲੀ ਕਰ ਲੈਣੀ ਆ। Thank you so much, bye bye.